ਇਸ ਟਾਈਮ ਭਾਗੂ ਰੋਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਭਾਗੂ ਰੋਡ ਬਠਿੰਡਾ ਦੇ ਦੁਕਾਨਦਾਰਾਂ ਵੱਲੋਂ ਨਗਰ ਨਿਗਮ ਬਠਿੰਡਾ ਮੁਰਦਾਬਾਦ ਦੇ ਜਿਹੜੇ ਨਾਅਰੇ ਲਗਾਏ ਜਾ ਰਹੇ ਨੇ। ਕੀ ਕਾਰਨ ਹੈ ਇਸ ਮੁਰਦਾਬਾਦ ਦੀ? ਗੱਲਬਾਤ ਕਰਦੇ ਹਾਂ ਆਪਾਂ, ਇੱਥੇ ਕੁਝ ਦੁਕਾਨਦਾਰ ਵੀਰ ਮੌਜੂਦ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਅੱਜ ਭਾਗੂ ਰੋਡ ਬਠਿੰਡਾ ਦੇ ਦੁਕਾਨਦਾਰ ਤੁਸੀਂ ਇਕੱਠੇ ਹੋਏ ਹੋ, ਨਗਰ ਨਿਗਮ ਬਠਿੰਡਾ ਦੇ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਹੋ, ਕੀ ਕਾਰਨ ਹੈ ਇਹਦਾ?
ਕਾਰਨ ਹੈ ਜੀ, ਸਾਨੂੰ ਨੋਟਿਸ ਕੱਢ ਰਹੇ ਹੈ ਜੀ ਵੀ ਇੱਥੇ ਚੌੜੀ ਕੀਤੀ ਜਾਊ ਸੜਕ ਜੀ, ਤੇ ਇਹ 'ਚ ਸਾਨੂੰ ਬਹੁਤ ਤਕਲੀਫ ਹੈ ਜੀ, ਸਾਡਾ ਰੋਜ਼ਗਾਰ ਛਿੰਨਿਆ ਜਾਊਗਾ ਜੀ ਸਾਰਾ। ਇਸ ਕਰਕੇ ਨਾਰੇ ਲਗਾ ਰਹੇ ਤੇ ਸੜਕ ਚੌੜੀ ਨਾ ਕੀਤੀ ਜਾਵੇ ਤੇ ਇੱਥੇ ਜਿਵੇਂ ਮੌਜੂਦਾ ਹਾਲਤ ਹੈ ਉਵੇਂ ਚੱਲਣ ਦਿੱਤਾ ਜਾਵੇ।
ਅੱਛਾ, ਜੇ ਗੱਲ ਕਰੀਏ ਪਹਿਲਾਂ ਇਹ ਰੋਡ ਕਿੰਨਾ ਚੌੜਾ ਹੈ?
ਪਹਿਲਾਂ 30 ਫੁੱਟ ਚੌੜਾ ਹੈਗਾ ਜੀ।
ਨਗਰ ਨਿਗਮ ਬਠਿੰਡਾ ਵੱਲੋਂ ਕਿਹਾ ਜਾ ਰਿਹਾ ਹੈਗਾ ਵੀ ਇਸ ਰੋਡ ਤੇ ਟ੍ਰੈਫਿਕ ਜ਼ਿਆਦਾ ਹੁੰਦਾ, ਇਸ ਕਾਰਨ ਅਸੀਂ ਇਹ ਰੋਡ ਚੌੜਾ ਕਰਨ ਜਾ ਰਹੇ ਹਾਂ।
ਬਿਲਕੁਲ ਟ੍ਰੈਫਿਕ ਹੁੰਦਾ ਜੀ, ਇਸ ਗੱਲ ਨਹੀਂ ਹੈ ਵੀ ਜਿੱਥੇ ਦੁਕਾਨਾਂ ਤੇ ਟ੍ਰੈਫਿਕ ਹੋਊਗਾ, ਪਰ ਇਹੀ ਜਿਹੀ ਕੋਈ ਮੌਜੂਦਾ ਹਾਲਤ ਨਹੀਂ ਹੈਗੀ ਵੀ ਟ੍ਰੈਫਿਕ ਹੈ ਤੇ ਆਵਾਜਾਈ ਆਰਾਮ ਨਾਲ ਨਹੀਂ ਨਿਕਲ ਸਕਦੀ ਜੀ। ਹੁਣ ਤੁਸੀਂ ਇੱਥੇ ਰੋਡ ਤੇ ਨਿਗਾਹ ਮਾਰੋ, ਕੋਈ ਟ੍ਰੈਫਿਕ ਨਹੀਂ ਹੈਗਾ ਜੀ।
ਅੱਛਾ, ਤੁਹਾਨੂੰ ਕੋਈ ਨੋਟਿਸ ਵਗੈਰਾ ਵੀ ਕੱਢਿਆ ਨਗਰ ਨਿਗਮ ਬਠਿੰਡਾ ਵੱਲੋਂ?
ਸਾਨੂੰ ਅੱਜ ਨੋਟਿਸ ਮਿਲ ਰਹੇ ਹੈ ਜੇ ਕੋਈ ਦੁਕਾਨਦਾਰਾਂ ਨੂੰ ਮਿਲ ਗਏ ਜੀ, ਅਜੇ ਕੁਛ ਇਸ਼ੂ ਕਹਿੰਦੇ ਕਰਾਂਗੇ ਜੀ।
ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਵੀ ਇੱਥੇ ਆਏ ਸੀ ਭਾਗੂ ਰੋਡ ਬਠਿੰਡਾ ਤੇ, ਕੀ ਗੱਲਬਾਤ ਹੋਈ ਉਹਨਾਂ ਨਾਲ?
ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ ਜੀ।
ਨਹੀਂ, ਜਿਵੇਂ ਨੋਟਿਸ ਤੁਹਾਨੂੰ ਦੇ
ਉਹ ਸਿਰਫ ਨੋਟਿਸ ਦੇ ਕੇ ਚਲੇ ਗਏ, ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ।
ਬਿਲਕੁਲ ਜੀ ਬਿਲਕੁਲ, ਹੋਰ ਵੀ ਸਾਡੇ ਨਾਲ ਇੱਥੇ ਦੁਕਾਨਦਾਰ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਅੱਜ ਨਗਰ ਨਿਗਮ ਬਠਿੰਡਾ ਵੱਲੋਂ ਨੋਟਿਸ ਦਿੱਤੇ ਗਏ ਹੈ, ਤੁਸੀਂ ਨਗਰ ਨਿਗਮ ਬਠਿੰਡਾ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਸੇ ਕਰਕੇ ਮੁਰਦਾਬਾਦ ਕਰ ਰਹੇ ਹਾਂ ਜੀ। ਸਾਰੇ ਇੱਥੇ ਘੱਟੋ ਘੱਟ ਵੀ 150 ਦੇ 200 ਦੇ ਵਿੱਚ ਵਿੱਚ ਦੁਕਾਨਦਾਰ, ਛੋਟੇ ਛੋਟੇ ਦੁਕਾਨਦਾਰ ਨੇ, ਕੋਈ ਇੱਥੇ ਕਮਰਸ਼ੀਅਲ ਇੰਨਾ ਹੈ ਨਹੀਂ, ਜਿਹਦੇ ਕਰਕੇ ਹਊਆ ਬਣਾਇਆ ਰਿਹਾ ਵੀ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਜੀ, ਫਲਾਨਾ ਹੁੰਦਾ। ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਹੈਗੀ। ਟ੍ਰੈਫਿਕ ਦੀ ਸਮੱਸਿਆ ਛੋਟੀ ਮੋਟੀ ਆਉਂਦੀ ਹੈ, ਉਹ ਵੀ ਕਿਸੇ ਟਾਈਮ ਜਦੋਂ ਕੋਈ ਗੱਡੀ ਇੱਕ ਦੂਜੇ ਪਾਸੇ ਖੜ ਜੇ।
ਗਲਤ ਲਾਇਆ।
ਨਹੀਂ, ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਹੈਗੀ। ਇੱਕ ਜਿਹੜਾ ਹੁਣ ਇਹ ਮੁੱਦਾ ਉਠਾਇਆ ਗਿਆ ਵੀ ਚੌੜੀਕਰਨ ਬਾਰੇ, ਇਹ ਕੁਝ ਮਾਲਕ ਇਹੋ ਜਿਹੇ ਨੇ ਸ਼ਰਾਰਤੀ ਵੀ ਉਹ ਦੁਕਾਨਦਾਰਾਂ ਨੂੰ ਪੁਰਾਣੇ ਨੂੰ ਖਰਾਬ ਕਰਨਾ ਚਾਹੁੰਦੇ ਨੇ ਵੀ ਉਹ ਖਾਲੀ ਹੋ ਜਾਣ, ਸਾਡੇ ਮਹਿੰਗੇ ਕਿਰਾਏ ਤੇ ਚੜਨ। ਹੋਰ ਕੋਈ ਗੱਲ ਨਹੀਂ।
ਹਾਂ ਬਸ।
ਹੋਰ ਕੋਈ ਗੱਲ ਨਹੀਂ ਹੈ ਜੀ, ਪੁਰਾਣੇ ਦੁਕਾਨਦਾਰਾਂ ਨੂੰ ਖਰਾਬ ਕਰਨ ਵਾਸਤੇ ਇਹ ਮੁੱਦਾ ਉਠਾਇਆ ਗਿਆ ਹੈ।
ਜਿਵੇਂ ਪਹਿਲਾਂ ਦੁਕਾਨਾਂ ਇੱਥੇ ਬਣੀਆਂ, ਨਗਰ ਨਿਗਮ ਬਠਿੰਡਾ ਵੱਲੋਂ ਨਕਸ਼ੇ ਵੀ ਪਾਸ ਹੋਣਗੇ, ਕੀ ਕਹਿਣਾ ਚਾਹੋਗੇ?
ਨਹੀਂ, ਨਕਸ਼ੇ ਦੇਖੋ, ਇਸ ਦਾ ਸਾਰੇ ਕਿਰਾਏਦਾਰ ਹੈ, ਉਹਦਾ ਮਾਲਕਾਂ ਨੂੰ ਪਤਾ ਵੀ ਨਕਸ਼ੇ ਪਾਸ ਕਰਾਇਆ ਨਹੀਂ ਕਰਾਇਆ, ਕੀ ਹੋਇਆ ਕੀ ਨਹੀਂ ਹੋਇਆ, ਸਾਨੂੰ ਨਹੀਂ ਪਤਾ। ਅਸੀਂ ਕਿਰਾਇਆ ਦਿੰਨੇ ਆ, ਬੈਠੇ ਆ।
ਅੱਛਾ, ਤੁਸੀਂ ਜਿਹੜੀ ਇਹ ਸੜਕ ਚੌੜੀ ਕਰ ਰਹੇ ਆ ਨਗਰ ਨਿਗਮ ਬਠਿੰਡਾ, ਇਹਦੀ ਵਿਰੋਧਤਾ ਕਰਦੇ ਹੋ?
ਅਸੀਂ ਵਿਰੋਧਤਾ ਕਰਦੇ ਹਾਂ। ਹੁਣ ਬਾਏ ਨੇਮ ਦੁਕਾਨਦਾਰਾਂ ਨੂੰ ਆਹ ਨੋਟਿਸ ਦਿੱਤੇ ਜਾ ਰਹੇ ਆ। ਆਹ ਦੇਖੋ, ਮਾਲਕਾਂ ਨੂੰ ਦਿੱਤੇ ਆ, ਨਹੀਂ ਦਿੱਤੇ, ਪਰ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਦਿੱਤੇ ਜਾ ਰਹੇ ਆ।
ਕਿਉਂ ਦਿੱਤੇ ਜਾ ਰਹੇ ਆ ਦੁਕਾਨਦਾਰਾਂ ਨੂੰ?
ਅੱਛਾ, ਇਸ ਨੂੰ ਲੈ ਕੇ ਤੁਸੀਂ ਨਗਰ ਨਿਗਮ ਬਠਿੰਡਾ ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ ਹੈ?
ਅਸੀਂ ਇਹ ਅਧਿਕਾਰੀਆਂ ਨਾਲ ਹੁਣ ਮਿਲ ਕੇ ਆਵਾਂਗੇ ਜੀ ਸਾਰੇ। ਅਸੀਂ ਇੱਕ ਵਾਰੀ ਸਾਨੂੰ ਹੁਣ ਨੋਟਿਸ ਮਿਲਿਆ, ਸਾਨੂੰ ਹੁਣ ਪਤਾ ਲੱਗਿਆ ਵੀ ਇਹ ਕਾਰਵਾਈ ਕਰਨ ਦੀ ਤਿਆਰੀ ਹੈ। ਹੁਣ ਇਦੋਂ ਬਾਅਦ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਮਿਲਾਂਗੇ।
ਅੱਛਾ, ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਵੀ ਇੱਥੇ ਆਏ ਸੀ, ਭਾਗੂ ਰੋਡ ਬਠਿੰਡਾ ਦੇ ਨੋਟਿਸ ਦੇ ਕੇ ਗਏ ਆ, ਤੁਹਾਨੂੰ ਕੀ ਕਹਿਣਾ ਚਾਹੁੰਦੇ?
ਉਹ ਕੁਝ ਨਹੀਂ ਬੋਲੇ ਜੀ ਸਾਨੂੰ। ਉਹ ਕਹਿੰਦੇ ਜੀ ਬਸ ਨੋਟਿਸ ਫੜੋ ਤੇ ਚੁੱਪ। ਉਹਨਾਂ ਨੇ ਕੋਈ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਦੁਕਾਨਦਾਰ ਨੂੰ।
ਤੁਸੀਂ ਕੋਈ ਗੱਲਬਾਤ ਕਰਨੀ ਚਾਹੀ ਉਹਨਾਂ ਨਾਲ?
ਚਾਹੇ, ਪਰ ਉਹ ਬੋਲੇ ਨਹੀਂ ਜੀ ਕੁਝ, ਕਿਸੇ ਨੂੰ ਕੋਈ ਜਵਾਬ ਨਹੀਂ ਮਿਲਿਆ। ਓਨਲੀ ਨੋਟਿਸ ਦੇਈ ਗਏ ਆ ਤੇ ਜਾਈ ਗਏ ਆ ਉਹ।
ਤੇ ਹੁਣ ਜਿਹੜਾ ਇਹ ਤੁਹਾਡਾ ਪ੍ਰਦਰਸ਼ਨ ਹੈ, ਕਿੰਨੇ ਟਾਈਮ ਤੱਕ ਚੱਲਣ ਵਾਲਾ ਹੈ?
ਇਹ ਪ੍ਰਦਰਸ਼ਨ ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੋਊਗਾ, ਚੱਲੂਗਾ ਜੀ।
ਅੱਛਾ, ਨਗਰ ਨਿਗਮ ਬਠਿੰਡਾ ਦੇ ਅਧਿਕਾਰੀਆਂ ਨਾਲ ਵੀ ਤੁਸੀਂ ਮਿਲੋਗੇ?
ਬਿਲਕੁਲ ਮਿਲਾਂਗੇ ਜੀ, ਇਹ 'ਚ ਕੋਈ ਸ਼ੱਕ ਨਹੀਂ। ਸਾਰੇ ਦੁਕਾਨਦਾਰ ਇਕੱਠੇ ਹੋ ਕੇ ਮਿਲਾਂਗੇ ਤੇ ਸਾਡਾ ਮਸਲਾ ਹੱਲ ਹੋਏ। ਪਹਿਲਾਂ ਵੀ ਉੱਠਿਆ ਸੀ, ਉਦੋਂ ਵੀ ਇਹ ਮਸਲਾ ਬੰਦ ਹੋ ਗਿਆ ਸੀਗਾ। ਹੁਣ ਕੁਝ ਮਾਲਕਾਂ ਨੇ ਫੇਰ ਸ਼ਰਾਰਤ ਕਰਕੇ ਸ਼ੁਰੂ ਕਰਾਇਆ ਹੈ। ਅਸੀਂ ਇਹਨੂੰ ਫੇਰ ਬੰਦ ਕਰਾਵਾਂਗੇ।
ਅੱਛਾ, ਕਿੰਨੇ ਕੁ ਦੁਕਾਨਦਾਰ ਤੁਹਾਡੇ ਨਾਲ ਹੈ?
ਘੱਟੋ ਘੱਟ ਜੀ 120 ਤੋਂ ਲੈ ਕੇ 140 ਦੁਕਾਨਦਾਰ ਨੇ।
ਤੇ ਟੋਟਲ ਕਿੰਨੇ ਕੁ ਦੁਕਾਨਦਾਰ ਹੈ ਇਸ ਰੋਡ ਤੇ?
ਇਸ ਰੋਡ ਤੇ ਦੁਕਾਨਦਾਰ ਹੀ ਆ ਸਾਰੇ, ਪਰ 80% ਤੋਂ ਲੈ ਕੇ 90% ਕਿਰਾਏਦਾਰ ਨੇ।
ਹੁਣ ਤੁਸੀਂ ਇਸ ਰੋਡ ਚੌੜਾ ਕਰਨ ਦੀ ਵਿਰੋਧਤਾ ਕਰ ਰਹੇ ਹੋ?
ਬਿਲਕੁਲ ਵਿਰੋਧਤਾ ਜੀ, ਸਾਰੇ ਦੁਕਾਨਦਾਰਾਂ ਵੱਲੋਂ ਵਿਰੋਧਤਾ ਹੈ।
700-800 ਬੰਦੇ ਦਾ ਪਰਿਵਾਰ ਖਰਾਬ ਹੁੰਦਾ ਹੈ ਜੀ। ਜੇ 150 ਦੁਕਾਨਾਂ ਉੱਜੜਦੀਆਂ ਨਾ, ਤਾਂ 700-800 ਬੰਦੇ ਦਾ ਪਰਿਵਾਰ ਖਰਾਬ ਹੋ ਜਾਂਦਾ ਹੈ, ਉਹ ਬੇਰੁਜ਼ਗਾਰ ਹੋ ਜਾਂਦੇ ਆ।
ਜਿਹੜੇ ਕੰਮ ਹੀ ਲੱਗੇ ਉਹਨਾਂ ਦੁਕਾਨਾਂ ਤੇ।
ਜਿਹੜੇ ਦੁਕਾਨਾਂ ਤੇ ਕੰਮ ਕਰ ਰਹੇ ਆ, ਮੁਲਾਜ਼ਮ ਲੱਗੇ ਹੋਏ ਨੇ, ਤੇ 14-1500 ਗੱਲ ਪਹੁੰਚ ਜਾਂਦੇ, 14-1500 ਬੰਦੇ ਦਾ ਪਰਿਵਾਰ ਉੱਜੜ ਜਾਂਦਾ ਹੈ 150 ਦੁਕਾਨਾਂ ਉੱਜੜਨ ਨਾਲ।
ਪਰ ਨਿਗਮ ਦੇ ਅਧਿਕਾਰੀ ਕਹਿ ਰਹੇ ਆ ਇਹ ਸੜਕ ਚੌੜੀ ਹੋਣੀ ਬਹੁਤ ਜ਼ਰੂਰੀ ਹੈ, ਟ੍ਰੈਫਿਕ ਦੀ ਸਮੱਸਿਆ ਬਹੁਤ ਆਉਂਦੀ ਹੈ।
ਟ੍ਰੈਫਿਕ ਤਾਂ ਹੀ ਮਹਿਲਾ ਚੌਂਕ 'ਚ ਵੀ ਬਹੁਤ ਹੁੰਦਾ ਹੈ, ਮਿੱਠੂ ਵਾਲੇ ਬਾਜ਼ਾਰ 'ਚ ਬਹੁਤ ਟ੍ਰੈਫਿਕ ਹੁੰਦਾ ਹੈ। 8 ਫੁੱਟ ਸੜਕ ਹੈ ਉਹ। ਮਿੱਠੂ ਵਾਲੇ ਬਾਜ਼ਾਰ ਤੋਂ ਦਿਨ 'ਚ 10 ਵਾਰ ਨਿਕਲਦਾ ਮੈਂ, 10 ਵਾਰ। ਮੇਰਾ ਘਰ ਉੱਥੇ ਹੀ ਹੈ। 10 ਫੁੱਟ ਹੈ ਉਹ।
ਸਟੇਸ਼ਨ।
ਉਹ 10 ਫੁੱਟ ਸੜਕ ਹੈ ਮਿੱਠੂ ਵਾਲੇ ਬਾਜ਼ਾਰ, ਉਹ ਹੁਣ ਤੱਕ ਚੌੜਾ ਨਹੀਂ ਹੋਇਆ। ਐ ਤਾਂ ਮਾਲ ਰੋਡ ਨਾਲ ਡਬਲ ਸੜਕ ਹੋਣ ਦੇ ਬਾਵਜੂਦ ਵੀ ਮਾਲ ਰੋਡ ਤੇ ਸਾਰਾ ਦਿਨ ਟ੍ਰੈਫਿਕ ਰਹਿੰਦਾ ਹੈ।
ਇਹ ਤੁਹਾਡੇ ਕਹਿਣ ਦਾ ਮੀਨਸ ਹੈ ਭਾਗੂ ਰੋਡ ਦੇ ਦੁਕਾਨਦਾਰਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ?
ਹਾਂ, ਇਹ ਟ੍ਰੈਫਿਕ ਦਾ ਤਾਂ ਇਹ ਮੁੱਦਾ ਉਠਾਇਆ ਇਹਨਾਂ ਨੇ। ਕੋਈ ਟ੍ਰੈਫਿਕ ਨਹੀਂ ਹੈ। ਹਾਂ, ਜੇ ਆਪਾਂ ਗੱਡੀ ਗਲਤ ਲਾ ਦਾਂਗੇ, ਜੇ ਦੋ ਗੱਡੀਆਂ ਗਲਤ ਲੱਗਣਗੀਆਂ, ਉਹ ਤਾਂ ਤੁਸੀਂ ਕਿੱਥੇ ਮਰਜ਼ੀ ਲਾ ਲਓ, 100 ਫੁੱਟੇ ਲਾ ਲਓ ਗੱਡੀਆਂ ਗਲਤ, ਉੱਥੇ ਟ੍ਰੈਫਿਕ ਹੋ ਜਾਊਗਾ ਜੀ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਇੱਥੇ ਦੁਕਾਨਦਾਰ ਜਿਨ੍ਹਾਂ ਦੀਆਂ ਭਾਗੂ ਰੋਡ ਬਠਿੰਡਾ ਤੇ ਦੁਕਾਨਾਂ ਹੈਗੀਆਂ, ਉਹ ਮਾਲਕ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਮਾਲਕਾ, ਪੁਰਾਣੀ ਜਗ੍ਹਾ ਸਾਡੇ ਕੋਲ ਜੀ। ਸਾਡੀ ਇਹ ਡਿਗਰੀ ਹੋਈ ਹੋਈ ਹੈ ਜੀ ਸਾਰੀ ਜੀ। 5000 ਦੀ ਡਿਗਰੀ ਸਾਡੇ ਕੋਲ ਜੀ। ਮੇਨ ਤੇ ਦੁਕਾਨਾਂ ਸਾਰੀਆਂ ਜੀ। ਸਾਨੂੰ ਕੋਈ ਨਹੀਂ ਇੱਕ ਵਾਰ ਵੀ ਆਖਿਆ ਵੀ ਦੁਕਾਨ ਠਾਉਣੀ ਅਸੀਂ। ਸਾਨੂੰ ਕੋਈ ਨੋਟਿਸ ਨਹੀਂ ਆਇਆ, ਕੋਈ ਲੈਣ ਨਹੀਂ ਦੇਣ ਨਹੀਂ। ਮਾਲਕਾਂ ਨੂੰ ਤਾਂ ਦੇਣ, ਦੁਕਾਨਾਂ ਨੂੰ ਨੋਟਿਸ ਆ ਦੇਈ ਜਾਂਦੇ ਜੀ। ਇਹਦਾ ਵਿਚਾਰੇ ਕਿਰਾਏਦਾਰ, ਸਾਨੂੰ ਮਾਲਕਾਂ ਨੂੰ ਦੇਣ। ਇੱਥੋਂ ਚੌੜੀ ਕਰ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਸਕੂਲ ਨੂੰ ਨਹੀਂ ਕਰਦੇ ਜੀ ਇਹ। ਕੋਠੀਆਂ ਪਈਆਂ ਸਾਰੀਆਂ, ਸਾਰੀ ਬਰਾਬਰ ਕਰਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂਗਾ। ਪਰ ਇਹਨਾਂ ਗਰੀਬਾਂ ਨੂੰ ਕਿਉਂ ਮਾਰਦੇ ਜੀ ਇਹ?
ਜਦ ਬੰਦੇ ਗਰੀਬਾਂ ਨੂੰ ਮਾਰੀ ਜਾਂਦੇ ਜੀ। ਇਹ 100 ਵਿਚਾਰਾ ਬੰਦਾ ਗਾਂ ਦੇ ਲੇਬਰ ਆ, ਉਹ ਕਿੱਧਰ ਜਾਊਗੀ?
ਹਾਂਜੀ ਬਾਈ ਜੀ, ਜੇ ਗੱਲ ਕਰੀਏ ਤੁਹਾਡੀਆਂ ਕਿੰਨੀਆਂ ਦੁਕਾਨਾਂ ਹੈ?
ਅੱਠ ਦੁਕਾਨਾਂ ਸਾਡੀਆਂ ਜੀ।
ਤੇ ਪਹਿਲਾਂ ਵੀ ਕੋਈ ਨੋਟਿਸ ਆਇਆ ਤੁਹਾਨੂੰ?
ਕੋਈ ਨੋਟਿਸ ਨਹੀਂ ਸਾਨੂੰ ਆਈ। ਸਾਡੀ ਡਿਗਰੀ ਹੋਈ ਵੀ ਹੈ ਜੀ ਸਾਰੀ ਬਕਾਇਦਾ ਜੀ, ਤੇ ਅਸੀਂ ਤਾਂ ਰੌਲਾ ਨਹੀਂ ਪਾਉਂਦੇ ਜੀ। ਇਹਨਾਂ ਨੂੰ ਕੀ ਹੈਗਾ ਜੀ? ਆਹ ਕਰ ਦੇਣਾ ਪਈਆਂ ਦੁਕਾਨਾਂ ਸਾਰੀਆਂ, ਇੱਧਰ ਕਿਉਂ ਇੱਧਰ ਨੂੰ ਚੱਲ ਪੈਂਦੇ, ਇੱਧਰ ਚੱਲ ਪੈਣੇ ਇਹ।
ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਕਹਿ ਰਹੇ ਆ ਟ੍ਰੈਫਿਕ ਨੂੰ ਲੈ ਕੇ ਸੜਕ ਚੌੜੀ ਕੀਤੀ ਜਾ ਰਹੀ ਹੈ।
ਇਹ ਟ੍ਰੈਫਿਕ ਬਾਊ ਜੀ, ਆਹ ਜੇ ਤੁਸੀਂ ਖੜੇ ਹੋ ਤੇ ਆਹ ਸਿੱਧੀ ਮਿਲਾ ਦੇਣਾ, ਨਰਵਾਣਾ ਨੂੰ ਮਿਲਾ ਦੇਣਾ। ਇੱਕ ਘਰ ਹੀ ਆਉਂਦਾ, ਉਦੋਂ ਰੋਕਿਆ ਸੀਗਾ, ਸਾਰਿਆਂ ਨੂੰ ਪੁੱਛ ਲਓ, ਸਾਰੇ ਖੜੇ ਆ, ਤੇ ਇੱਕ ਘਰ ਆਉਂਦਾ ਜੀ ਤੇ ਸੜਕਾਂ ਰੋਕਤੀ ਤੇ 100 ਫੁੱਟੀ ਲਿਆ ਕੇ ਇੱਥੇ ਛੱਡਤੀ। ਦੱਸੋ ਇਹਦਾ ਕੀ ਕੰਮ ਹੈ 100 ਫੁੱਟੀ ਦਾ? ਪਿੱਛੋਂ ਲਿਆ ਕੇ ਛੱਡਤੀ ਤੇ ਦੱਸੋ ਕੀ ਕੰਮ ਹੈ ਇਹਦਾ ਜੀ?
ਨਗਰ ਨਿਗਮ ਬਠਿੰਡਾ ਦਾ ਜਿਹੜਾ ਇਹ ਕਦਮ ਚੁੱਕਿਆ ਜਾ ਰਿਹਾ ਹੈ ਸੜਕ ਚੌੜੀ ਨੂੰ ਲੈ ਕੇ,
ਬਿਲਕੁਲ ਗਲਤ ਹੈ ਜੀ।
ਗਲਤ ਹੈ ਜੀ ਇਹ?
ਬਿਲਕੁਲ ਗਲਤ ਹੈ ਜੀ।
ਇਹਦੀ ਤੁਸੀਂ ਫੁੱਲ ਵਿਰੋਧਤਾ ਕਰਦੇ ਹੋ?
ਪੂਰੀ ਕਰਦੇ ਹਾਂ ਜੀ, ਪੂਰੀ। ਆਹ ਇਹ ਦੱਸੋ ਨਾ, ਇੱਥੇ ਲਿਆ ਕੇ ਛੱਡਤੀ 100 ਫੁੱਟੀ, ਇਹ ਆਈਡੀ ਦੱਸ ਦਿਓ ਮੈਨੂੰ ਕੀ ਇਹ ਕਾਹਦੇ ਖਾਤਰ ਛੱਡੀ ਹੈ?
ਤੁਹਾਡੇ ਕਹਿਣ ਦਾ ਮੀਨਜ਼ ਨੁੱਕਰ ਤੋਂ ਲੈ ਕੇ ਨੁੱਕਰ ਤੱਕ ਬਰਾਬਰ ਹੋਵੇ।
ਬਰਾਬਰ ਹੋਵੇ, ਗਵਰਨਮੈਂਟ ਸਕੂਲ ਤੋਂ ਲੈ ਕੇ ਜੀ ਸਾਰੀ ਇੱਕੋ ਇੱਕ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਹੋਰ ਵੀ ਸਾਡੇ ਨਾਲ ਕੁਝ ਦੁਕਾਨਦਾਰ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਪ੍ਰਿੰਸ ਹੈ ਜੀ। ਭਾਗੂ ਰੋਡ ਤੇ ਪਹਿਲਾਂ ਹੀ 12 ਸਾਲਾਂ ਤੋਂ ਦੁਕਾਨ ਚੱਲ ਰਹੀ ਹੈ। ਸਾਡੇ ਪਰਿਵਾਰ ਪਲ ਰਹੇ ਆ। ਅਸੀਂ ਤਾਂ ਬੇਨਤੀ ਕਰ ਰਹੇ ਹਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ, ਠੀਕ ਹੈ, ਉਸ ਚੀਜ਼ ਨੂੰ ਇੱਕ ਪਹਿਲੂ ਤੋਂ ਨਾ ਦੇਖਿਆ ਜਾਵੇ, ਕੁਝ ਕੁ ਬੰਦਿਆਂ ਦੀ ਸ਼ਰਾਰਤ ਨੂੰ ਨਾ ਦੇਖਿਆ ਜਾਵੇ, ਸਾਰਿਆਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝਿਆ ਜਾਵੇ, ਉਹ ਆਪਦੀਆਂ ਮੁਸ਼ਕਲਾਂ ਦੱਸਣਗੇ ਦੁਕਾਨਦਾਰ, ਫਿਰ ਨਗਰ ਨਿਗਮ ਕੋਈ ਫੈਸਲਾ ਲਾਵੇ। ਇਦਾਂ ਨਹੀਂ ਹੈ ਵੀ ਆਪਣਾ ਨੋਟਿਸ ਦੇ ਗਏ ਵੀ 7 ਦਿਨਾਂ ਦਾ ਨੋਟਿਸ ਹੈ, ਇਹ ਕੋਈ ਮਸਲਾ ਹੱਲ ਨਹੀਂ ਹੈਗਾ। ਇਹ ਪਰਿਵਾਰ ਉਜਾੜਨ ਵਾਲੀ ਗੱਲ ਕਹਿੰਦੇ ਆਪਾਂ ਇਹਨਾਂ ਨੂੰ, ਹੋਰ ਕੋਈ ਇਹੀ ਸਾਡੀ ਬੇਨਤੀ ਹੈ ਵੀ ਇਦਾਂ ਉਜਾੜਾ ਨਾ ਪਾਇਆ ਜਾਵੇ। ਅੱਜ ਦਾ ਉਜਾੜਾ ਪਿਆ, 2-3 ਸਾਲ ਦੁਬਾਰਾ ਭਾਗੂ ਰੋਡ ਆਬਾਦ ਨਹੀਂ ਹੋਣਾ। ਸਾਡੀ ਇਹੀ ਬੇਨਤੀ ਹੈ ਨਗਰ ਨਿਗਮ ਦੇ ਅਧਿਕਾਰੀਆਂ ਨੂੰ, ਇਸ ਚੀਜ਼ ਉੱਤੇ ਚੰਗੀ ਤਰ੍ਹਾਂ ਗੌਰ ਕੀਤੀ ਜਾਵੇ, ਫਿਰ ਕੋਈ ਸੋਚ ਸਮਝ ਕੇ ਫੈਸਲਾ ਲਿਆ ਜਾਵੇ।
ਦੁਬਾਰਾ ਦੁਕਾਨਾਂ ਹੀ ਨਹੀਂ ਬਣਨੀਆਂ ਜੀ।
ਧੰਨਵਾਦ ਜੀ।
ਨਹੀਂ ਬਾਈ ਜੀ, ਜੇ ਗੱਲ ਕਰੀਏ ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਕਹਿ ਰਿਹਾ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਬਠਿੰਡਾ 'ਚ।
ਟ੍ਰੈਫਿਕ ਦੀ ਗੱਲ ਕਰੀਏ ਤਾਂ ਬਠਿੰਡਾ ਦੀ ਕਿੱਥੇ ਸਮੱਸਿਆ ਨਹੀਂ ਹੈਗੀ। ਬੱਸ ਸਟੈਂਡ ਤੋਂ ਲੈ ਕੇ ਸਟੇਸ਼ਨ ਤੱਕ 20 ਤੋਂ 25 ਮਿੰਟ ਲੱਗਦੇ ਆ ਤੇ ਰਸਤਾ 2 ਕਿਲੋਮੀਟਰ ਦਾ ਹੈ।
ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਲੋਕਾਂ ਦੀ ਸੁਵਿਧਾ ਵਾਸਤੇ ਸੜਕ ਜਿਹੜੀ ਚੌੜੀ ਕੀਤੀ ਜਾ ਰਹੀ ਹੈ।
ਉਹ ਵੀ ਤਾਂ ਲੋਕਾਂ ਦੀ ਸੁਵਿਧਾ ਵਾਸਤੇ ਪਹਿਲਾਂ ਉਹ ਮਾਲ ਰੋਡ ਖੁੱਲਾ ਕਰ ਦੇਣ, ਜੀਟੀ ਰੋਡ ਵੀ ਖੁੱਲਾ ਕਰਨ ਵਾਲਾ ਆਪਣਾ ਤਾਂ ਟ੍ਰੈਫਿਕ ਦਾ ਕੋਈ ਮਸਲਾ ਹੱਲ ਨਹੀਂ। ਆਲਰੇਡੀ ਜਿਹੜੀ ਭਾਗੂ ਰੋਡ ਦੀ ਗੱਲ ਕਰਦੇ ਆ, ਉਹਦੇ ਪੈਰਲਲ ਪਾਵਰ ਹਾਊਸ ਰੋਡ, ਮਤਲਬ ਉੱਥੇ ਰਿਹਾਇਸ਼ੀ ਏਰੀਆ ਖਤਮ ਹੋ ਚੁੱਕਿਆ ਪਾਵਰ ਹਾਊਸ ਰੋਡ ਤੇ। ਉਸ ਚੀਜ਼ ਨੂੰ ਵੀ ਯੂਜ਼ ਕੀਤਾ ਜਾ ਸਕਦਾ ਰਿੰਗ ਰੋਡ ਨਾਲ ਜੋੜਨ ਵਾਸਤੇ, ਅਗਰ ਜੇ ਭਾਗੂ ਰੋਡ ਦੀ ਇਹ ਗੱਲ ਕਹਿ ਰਹੇ ਆ ਤਾਂ। ਜੁੜਿਆ ਵੀ ਹੋਇਆ ਹੈ।
ਅੱਛਾ, ਕਈ ਦੁਕਾਨਦਾਰ ਆਪਾਂ ਗੱਲਬਾਤ ਕੀਤੀ ਹੈ, ਉਹ ਕਹਿ ਰਹੇ ਵੀ ਨੁੱਕਰ ਤੋਂ ਲੈ ਕੇ ਉਸ ਨੁੱਕਰ ਤੋਂ ਲੈ ਕੇ ਉਸ ਨੁੱਕਰ ਤੱਕ ਬਰਾਬਰ ਕੀਤੀ ਜਾਵੇ ਸੜਕ।
ਇਹੀ ਤਾਂ ਗੱਲ ਆ ਨਾ ਜੀ, ਉਹ ਕਹਿੰਦੇ ਜੀ 100 ਫੁੱਟੀ ਤੱਕ ਹੋਣਾ ਹੈ। ਇਹ ਕੋਈ ਮਸਲਾ ਹੱਲ ਨਹੀਂ ਹੈਗਾ। ਪਹਿਲਾਂ ਬੈਠ ਕੇ ਸਾਰਾ ਇੱਕ ਰਣਨੀਤੀ ਬਣਾਈ ਜਾਵੇ, ਇੱਕ ਨੋਟਿਸ ਲਾ ਕੇ ਥੋੜਾ ਕੋਈ ਹੈ। ਕੀ ਰਣਨੀਤੀ ਹੈ, ਦੁਕਾਨਦਾਰਾਂ ਨੂੰ ਕੀ ਸੇਫਟੀ ਹੈ ਵੀ ਆਪਣੀ ਦੁਕਾਨਦਾਰੀਆਂ ਚੱਲਦੀਆਂ ਰਹਿਣ।
ਪਹਿਲਾਂ ਵੀ ਕੋਈ ਤੁਹਾਨੂੰ ਨੋਟਿਸ ਆਇਆ?
ਕਦੇ ਨੋਟਿਸ ਨਹੀਂ ਆਇਆ ਕੋਈ। ਬਸ ਪਰਸੋਂ ਚੌਥੇ ਅਖਬਾਰ ਦੇ ਵਿੱਚ ਜਾਂ ਮੀਡੀਆ ਰਾਹੀਂ ਕੋਈ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਿਹਾ, ਉਸ ਤੋਂ ਬਾਅਦ ਅੱਜ ਨੋਟਿਸ ਦੇ ਦਿੱਤੇ ਹੈ।
ਨਹੀਂ, ਅੱਜ ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਵੀ ਇੱਥੇ ਭਾਗੂ ਰੋਡ ਬਠਿੰਡਾ ਤੇ ਆਏ ਸੀ।
ਹਾਂਜੀ, ਆਏ ਸੀ। ਉਹ ਨੋਟਿਸ ਦੇ ਦੁਕਾਨ ਬਾਏ ਦੁਕਾਨ ਨੇਮ ਦੇ ਉੱਤੇ ਉਹ ਨੋਟਿਸ ਦੇ ਕੇ ਗਏ ਆ, ਨਾ ਕਿ ਮਾਲਕਾਂ ਨੂੰ ਦੇ ਕੇ ਗਏ ਆ ਕੋਈ।
ਤੁਸੀਂ ਫਿਰ ਇਹਦੀ ਫੁੱਲ ਵਿਰੋਧਤਾ ਕਰਦੇ ਹੋ?
ਪੂਰੀ ਚੰਗੀ ਤਰ੍ਹਾਂ ਵਿਰੋਧਤਾ ਕਰਨ ਦੇ ਉਸ 'ਚ ਇੱਥੇ ਇਕੱਠੇ ਹੋਏ ਆ ਅਸੀਂ ਸਾਰੇ, ਜਿੰਨੇ ਬੰਦੇ ਇਕੱਠੇ ਹੋਏ ਆ, ਇਹ ਵਿਰੋਧਤਾ ਦੇ ਵਿੱਚ ਹੀ ਇਕੱਠੇ ਹੋਏ ਆ।
ਨਗਰ ਨਿਗਮ ਬਠਿੰਡਾ ਦੇ ਕਮਿਸ਼ਨਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਬੇਨਤੀ ਕਰਨਾ ਚਾਹੁੰਦੇ ਆ ਜੀ, ਬੇਨਤੀ ਹੈ ਸਾਡੀ ਤਾਂ ਨਗਰ ਨਿਗਮ ਦੇ ਕਮਿਸ਼ਨਰ ਨੂੰ ਵੀ ਇੱਕ ਪਾਸਿਓਂ ਚਾਰ ਬੰਦਿਆਂ ਦੇ ਕਹਿਣ ਦੇ ਉੱਤੇ ਇਹ ਭਾਗੂ ਰੋਡ ਚੌੜੀ ਨਾ ਕੀਤਾ ਜਾਵੇ। ਹੋਰ ਵੀ ਬੰਦੇ ਵੱਸਦੇ ਆ, ਉਹਨਾਂ ਨਾਲ ਬੈਠ ਕੇ ਕੋਈ ਗੱਲਬਾਤ ਕੀਤੀ ਜਾਵੇ, ਉਹਨਾਂ ਦੀਆਂ ਮੁਸ਼ਕਲਾਂ ਸਮਝੀਆਂ ਜਾਣ, ਫਿਰ ਕੋਈ ਉਹਦੇ ਤੇ ਸਹੀ ਫੈਸਲਾ ਲਿਆ ਜਾਵੇ। ਇਹ ਗਲਤ ਫੈਸਲਾ ਹੈ ਨਗਰ ਨਿਗਮ ਦੇ ਅਧਿਕਾਰੀਆਂ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ?
ਬਲੌਰ ਸਿੰਘ।
ਬਲੌਰ ਜੀ, ਜੇ ਗੱਲ ਕਰੀਏ, ਨਗਰ ਨਿਗਮ ਬਠਿੰਡਾ ਵੱਲੋਂ ਮਤਾ ਪਾਸ ਕੀਤਾ ਗਿਆ ਵੀ ਜਿਹੜਾ ਭਾਗੂ ਰੋਡ ਬਠਿੰਡਾ ਹੈ, ਇਹ 60 ਫੁੱਟ ਜਿਹੜੀ ਸੜਕ ਹੈ ਚੌੜੀ ਕਰੀ ਜਾਣੀ ਹੈ। ਅੱਜ ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਸੀਗੇ, ਕੀ ਕਹਿਣਾ ਚਾਹੋਗੇ?
ਇਹ ਗਲਤ ਹੈ ਬਾਈ ਜੀ। ਇਹ ਮੁੱਦਾ ਬਣਾਇਆ ਇਹਨਾਂ ਨੇ ਵੀ ਟ੍ਰੈਫਿਕ ਦਾ, ਜਦ ਕਿ ਇੱਥੇ ਕੋਈ ਟ੍ਰੈਫਿਕ ਹੀ ਨਹੀਂ ਇੰਨਾ। 5 ਮਿੰਟ ਜਾਂ 2 ਮਿੰਟ ਜਾਂ 4 ਮਿੰਟ ਦਾ ਕਦੇ ਕਦੇ ਟ੍ਰੈਫਿਕ ਲੱਗਦਾ ਉਹ। ਆ ਹੁਣ ਤੁਸੀਂ ਦੇਖ ਸਕਦੇ ਹੋ, ਜੇ ਕੈਮਰਾਮੈਨ ਨਿਗਾਹ ਮਰਾਵੇ, ਬਿਲਕੁਲ ਸਹੀ ਚੱਲ ਰਿਹਾ ਟ੍ਰੈਫਿਕ, ਬਿਲਕੁਲ ਟ੍ਰੈਫਿਕ। ਅਸੀਂ ਸਾਰਾ ਦਿਨ, ਮੈਂ 35 ਸਾਲ ਤੋਂ ਇੱਥੇ ਆ, ਇੱਥੇ ਆ ਸਾਰਾ ਖਾਲੀ ਸੀਗਾ। ਪਿਛਲੇ 35 ਸਾਲ ਤੋਂ ਮੈਂ ਇੱਥੇ ਆ, ਮੈਨੂੰ ਤਾਂ ਕਦੇ ਲੱਗਿਆ ਨਹੀਂ ਟ੍ਰੈਫਿਕ। ਇਹ ਕੁਝ ਕੁ ਲੋਕ ਹੈ ਜਿਹੜੇ ਆਪਦੀ ਬਣਾਉਣਾ ਚਾਹੁੰਦੇ ਵੀ ਅਸੀਂ ਪਤਾ ਨਹੀਂ ਕੀ ਕੰਮ ਕਰਵਾਤਾ। ਉਹਨਾਂ ਲੋਕਾਂ ਨੇ ਇਹ ਮੁੱਦਾ ਉਠਾਇਆ ਟ੍ਰੈਫਿਕ, ਟ੍ਰੈਫਿਕ। ਕੋਈ ਟ੍ਰੈਫਿਕ ਹੀ ਨਹੀਂ ਬਾਈ ਜੀ। ਇੱਥੇ ਆ ਸਾਰੇ 150 ਬੰਦਾ ਖੜਾ ਆਪਣੇ ਆਸ-ਪਾਸ, ਕੋਈ ਟ੍ਰੈਫਿਕ ਨਹੀਂ ਇੱਥੇ। ਕਦੇ ਨਹੀਂ ਅਸੀਂ ਦੇਖਿਆ ਵੀ 2 ਘੰਟੇ ਟ੍ਰੈਫਿਕ ਲੱਗਿਆ ਹੋਵੇ। 5-7 ਮਿੰਟ ਦਾ ਟ੍ਰੈਫਿਕ ਹੁੰਦਾ, ਉਹ ਵੀ ਕਿਤੇ ਮਾੜਾ ਮੋਟਾ ਹੁੰਦਾ ਹੈ ਕਿਸੇ ਤਿਉਹਾਰਾਂ ਦੇ ਦਿਨਾਂ 'ਚ। ਹਾਈਵੇ ਤੇ ਟ੍ਰੈਫਿਕ ਲੱਗ ਜਾਂਦੇ, ਹਾਈਵੇ ਫਿਰ ਆਪਾਂ ਖੁੱਲੇ ਕਿੰਨੇ ਕਰ ਦਿਆਂਗੇ ਬਾਈ? ਆਹ ਮਹਿਣਾ ਚੌਂਕ ਹੈ, ਧੋਬੀ ਬਾਜ਼ਾਰ ਹੈ, ਮਾਲ ਰੋਡ ਹੈ, ਕਿਹੜੇ ਕਿਹੜੇ ਬਾਜ਼ਾਰ ਨੂੰ ਤੁਸੀਂ ਖੁੱਲਾ ਕਰੋਗੇ? ਆਹ ਜਿਹੜਾ ਆਪਣੇ ਕਮਿਸ਼ਨਰ ਸਾਹਿਬ ਦਾ ਆਇਆ ਸੀਗਾ ਵੀ ਸਾਡੇ ਕੋਲੇ ਧਰਨਾ ਲੱਗ ਜਾਂਦਾ ਹੈ ਤੇ ਇਹ ਅਸੀਂ ਵਰਤਦੇ ਹਾਂ ਜੀ। ਆਹ ਵੀ ਹੁਣ ਜੇ ਨਗਰ ਨਿਗਮ ਦੀ ਨਲਾਇਕੀ ਕਰਕੇ ਅਸੀਂ ਧਰਨਾ ਲਾਵਾਂਗੇ ਜੇ ਨਾ ਹੋਇਆ ਤਾਂ। ਇੱਥੇ ਕੋਈ ਸੜਕ ਦੀ ਲੋੜ ਨਹੀਂ ਹੈਗੀ। ਇੱਥੇ ਛੋਟੇ ਛੋਟੇ ਦੁਕਾਨਦਾਰ ਹੈ ਇਹ, ਇਹਨਾਂ ਨੂੰ ਕੋਈ ਲੋੜ ਨਹੀਂ ਕਿਸੇ ਸੜਕ ਦੀ। ਅਸੀਂ ਇੱਥੇ 35 ਸਾਲ ਤੋਂ ਪਿੱਛੇ 24 ਘੰਟੇ ਸਾਡਾ ਅਸੀਂ ਇੱਥੇ ਰਹਿੰਦੇ ਹਾਂ। ਸਾਨੂੰ ਪਤਾ ਹੈ ਕਿ ਕੋਈ ਇੱਥੇ 2-4 ਮਿੰਟ ਇੱਥੇ ਲੰਘਦਾ ਬੰਦਾ, ਉਸ ਨੂੰ ਪਤਾ ਹੋਊ ਬਾਈ। ਇਸ ਚੀਜ਼ ਦਾ ਤਾਂ ਸਾਨੂੰ ਪਤਾ, ਪੁੱਛਣ ਦਾ ਸਹੀ ਵੀ ਕਿੰਨਾ ਕੁ ਟ੍ਰੈਫਿਕ ਲੱਗਦਾ। ਆ 150 ਗੱਡੀ ਟੱਪੀ ਜਾਂਦੀ ਹੈ, ਦਿਖਾਓ ਕਿੱਥੇ ਆ ਟ੍ਰੈਫਿਕ। ਆ ਕੈਮਰਾਮੈਨ ਨੂੰ ਬਾਹਰੋਂ ਸਕੂਲ ਵਾਲੇ ਆ ਰਹੇ ਆ, ਸਕੂਲ ਵਾਲੇ ਬੱਚੇ ਆ ਰਹੇ ਆ, ਦੇਖੋ ਤਾਂ ਸਹੀ, ਕੋਈ ਟ੍ਰੈਫਿਕ ਹੋਵੇ ਤਾਂ ਸਹੀ ਕਿਤੇ। ਆ ਚਾਰ ਕੁ ਬੰਦੇ ਆ ਜਿਹੜੇ ਨਵੇਂ ਨਵੇਂ ਅਮੀਰ ਬਣੇ ਆ, ਉਹ ਪਲਾਟ ਪਲੂਟ ਵੇਚ ਕੇ। ਅਮੀਰ ਨਹੀਂ ਹੈਗੇ ਉਹ।
ਸਹੀ ਗੱਲ ਹੈ ਜੀ।
ਅਮੀਰ ਨਹੀਂ ਹੈਗੇ। ਜਿਹੜੇ ਅਮੀਰ ਬੰਦੇ ਆ, ਉਹ ਬਾਈ ਜੀ ਵਰਗੇ ਸਾਡੇ ਕੋਲੇ ਖੜੇ ਆ, ਸਾਰਾ ਦਿਨ ਸਾਡੇ ਕੋਲੇ ਰਹਿੰਦੇ ਆ। ਜਿਹੜੇ ਅਮੀਰ ਬੰਦੇ ਆ, ਉਹ ਇਹੋ ਜਿਹੀਆਂ ਗੱਲਾਂ ਹੀ ਨਹੀਂ ਕਰਦੇ। ਇਹ ਹੁੰਦੇ ਆ ਜਿਹੜੇ ਨਵੇਂ ਨਵੇਂ ਅਮੀਰ ਬਣੇ ਆ, ਉਹਨਾਂ ਨੂੰ ਆਇਆ ਵੀ ਸਾਡੀਆਂ ਦੁਕਾਨਾਂ ਹਾਈਵੇ ਤੇ ਆ ਜਾਣ ਮੇਨ, ਠੀਕ ਹੈ। ਉਹਨਾਂ ਨੂੰ ਇਹ ਹੈ ਵੀ ਬਾਈ ਜਦੋਂ ਵੈਂਟੀਲੇਟਰ ਤੇ ਪੈ ਜਾਂਦਾ ਨਾ ਬੰਦਾ, ਉਦੋਂ ਅਮੀਰ ਗਰੀਬ ਨਹੀਂ ਦੇਖਦਾ ਬੰਦਾ, ਉਦੋਂ ਤਾਂ ਉਹਨਾਂ ਕੁ ਥਾਂ 'ਚ ਹੀ ਕੰਮ ਚੱਲਦਾ ਉਹ।
ਅੱਛਾ, ਨਗਰ ਨਿਗਮ ਬਠਿੰਡਾ ਦੇ ਅਧਿਕਾਰੀਆਂ ਨੂੰ ਹੁਣ ਜਿਹੜੀ ਸੜਕ ਚੌੜੀ ਹੋਣ ਜਾ ਰਹੀ ਹੈ, ਇਸ ਨੂੰ ਲੈ ਕੇ ਮਿਲੋਗੇ ਤੁਸੀਂ?
ਮਿਲਾਂਗੇ ਜੀ ਇੱਕ ਵਾਰੀ। ਕਮਿਸ਼ਨਰ ਸਾਹਿਬ ਜਿਵੇਂ ਕਹਿ ਰਹੇ ਸੀਗੇ ਵੀ ਮੈਂ ਪੁਲਿਸ ਵੱਲ ਲੈ ਕੇ ਤੇ ਆ ਗਿਆ, ਇਸ ਤਰ੍ਹਾਂ ਕਿਵੇਂ ਆ ਜਾਊਗਾ ਬਈ? ਕਮਿਸ਼ਨਰ ਕੋਈ ਨੌਕਰੀ ਹੈ ਨਾ ਸਰਕਾਰ ਦਾ, ਉਹ ਲੋਕਾਂ ਦੇ ਮੁਤਾਬਕ ਦੀ ਗੱਲ ਕਰ ਸਕਦਾ ਹੈ। ਜੇ ਉਹ ਕਹੇ ਵੀ ਮੈਂ ਪੁਲਿਸ ਆ ਗਿਆ, ਪੁਲਿਸ ਆ ਕੇ ਕਿਵੇਂ ਹਟਾ ਦੂਗੀ ਬਾਈ? ਪੁਲਿਸ ਦਾ ਕੰਮ ਹੁੰਦਾ ਸਿਰਫ ਕੋਈ ਉੱਥੇ ਗੜਬੜ ਹੋਣ ਤੋਂ ਰੋਕਣਾ।
ਪੁਲਿਸ ਕਿਸੇ ਦਾ ਕੋਈ ਨਹੀਂ ਢਾਹ ਸਕਦੀ, ਪੁਲਿਸ ਕੋਲੇ ਕੋਈ ਅਥਾਰਟੀ ਨਹੀਂ ਹੈਗੀ ਇਸ ਚੀਜ਼ ਦੀ।
ਅੱਛਾ, ਤੁਸੀਂ ਕੋਈ ਕੋਰਟ ਦਾ ਰੁਖ ਵੀ ਕਰੋਗੇ?
ਕਰਾਂਗੇ ਜੀ, ਉਹ ਤਾਂ ਸਾਰਾ ਕੁਝ ਹੀ ਹੋਊਗਾ ਬਾਈ ਜੀ। ਕੋਰਟ ਵੀ ਆਪਣੇ ਇਸੇ ਮਸਲਿਆਂ ਵਾਸਤੇ ਕੋਰਟਾਂ ਬਣੀਆਂ ਹੋਈਆਂ, ਉਹਦਾ ਸਾਡੀ ਕਾਰਵਾਈ ਚੱਲ ਰਹੀ ਹੈ, ਹੋ ਜੂਗੀ, ਐਡੀ ਕੋਈ ਗੱਲ ਨਹੀਂ ਹੈਗੀ। ਪਹਿਲਾਂ ਬਥੇਰੇ ਹੋ ਕੇ ਹਟਿਆ ਇਹ ਜੀ।
ਮੇਰੇ ਕਹਿਣ ਦਾ ਮੀਨ ਸੀ, ਜੇ ਨਗਰ ਨਿਗਮ ਬਠਿੰਡਾ 'ਚ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਤੁਸੀਂ ਕੋਰਟ ਦਾ ਰੁਖ ਕਰੋਗੇ?
ਉਹ ਤਾਂ ਹੋਣਾ ਹੀ ਹੋਣਾ ਬਾਈ ਜੀ, ਹੁਣ ਵੀ ਲਵਾਂਗੇ, ਨਾ ਵੀ ਮਸਲਾ ਹੱਲ ਹੋਵੇ ਨਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ, ਕਿਉਂਕਿ ਜਿਹੜੇ ਜਿਹੜੇ ਨਵੇਂ ਅਮੀਰ, ਮੈਂ ਬਾਰੀ-ਬਾਰੀ ਕਿਉਂ ਕਹਿਣਾ ਇਹ ਗੱਲ, ਜਿਹੜੇ ਨਵੇਂ ਅਮੀਰ ਬੰਦੇ ਹੁੰਦੇ ਬਣੇ ਹੁੰਦੇ ਆ ਨਾ, ਨਵੇਂ ਨਵੇਂ ਅਮੀਰ, ਖਾਨਦਾਨੀ ਨਹੀਂ ਕਰਦੇ ਇਹ ਜਿਹੀਆਂ ਗੱਲਾਂ। ਉਹਨਾਂ ਨੂੰ ਆਮ ਬੰਦੇ ਦੀ ਤਕਲੀਫ ਦਾ ਪਤਾ ਹੀ ਨਹੀਂ ਹੁੰਦਾ ਬਾਈ। ਉਹਨਾਂ ਨੇ ਸਿਰਫ ਆਪ ਦਾ ਦੇਖਣਾ ਵੀ ਮੇਰਾ ਹਾਈਵੇ ਤੇ ਆ, ਠੀਕ ਹੈ, ਉਹਨਾਂ ਦਾ ਹਾਈਵੇ ਤੇ ਵੀ ਆ ਜਾਊਗਾ, ਕੋਈ ਐਡੀ ਗੱਲ ਨਹੀਂ ਹੈਗੀ। ਹੌਲੀ ਹੌਲੀ ਜਿਹੜੀਆਂ ਨਵੀਆਂ ਬਿਲਡਿੰਗਾਂ ਬਣੀ ਜਾਂਦੀਆਂ, ਉਹ ਪਿੱਛੇ ਬਣ ਰਹੀਆਂ। ਹੁਣ ਨਕਸ਼ਾ ਪਾਸ ਹੁੰਦਾ, ਸਾਹਮਣੇ ਬਿਲਡਿੰਗ ਹੈ, ਬਾਈ ਜੀ ਨੂੰ ਕਹੋ ਦਿਖਾਓ, ਸਾਰੀਆਂ ਬਿਲਡਿੰਗਾਂ ਜਿਹੜੀਆਂ ਨਵੀਆਂ ਬਣਦੀਆਂ ਤਾਂ ਉਹ ਪਿੱਛੇ ਬਣਦੀਆਂ, ਉਹ ਅਗਲਾ ਥਾਂ ਛੱਡਦਾ। ਸਾਡੇ ਬਿਲਕੁਲ ਨਾਲ ਹੈ ਦੁਕਾਨਾਂ ਬਣੀਆਂ, ਆਪਦੀ ਸਹੂਲਤ ਵਾਸਤੇ ਉਹਨਾਂ ਨੇ ਥਾਂ ਛੱਡਿਆ, ਪਿੱਛੇ ਬਣੀਆਂ। ਆ ਜਿੱਥੇ ਆਪਾਂ ਖੜੇ ਆ, ਇਹ ਵੀ ਬਹੁਤ ਪਿੱਛੇ ਦੁਕਾਨਾਂ ਬਣੀਆਂ ਹੋਈਆਂ। ਜਿਹੜੀ ਨਵੀਂ ਕੰਸਟਰਕਸ਼ਨ ਹੁੰਦੀ ਹੈ ਕੋਈ ਵੀ, ਉਹ ਸਾਰੀ ਪਿੱਛੇ ਬਣਦੀ। ਇਹਦੇ 'ਚ ਕੋਈ ਹੈ ਨਹੀਂਗਾ, ਹਰੇਕ ਆਪਦੀ ਜਗ੍ਹਾ ਛੱਡ ਕੇ ਬਿਲਕੁਲ ਜਾਇਜ਼।
ਹਾਂਜੀ।
ਜਿਹੜਾ ਹੁਣ ਹਰੇਕ ਨੂੰ ਪਤਾ ਹੈ, ਦੁਕਾਨ ਉਹੀ ਚੱਲਦੀ ਹੈ ਬਾਈ ਜੀ ਜਿਹਦੇ ਮੂਹਰੇ ਪਾਰਕਿੰਗ ਹੋਊ। ਦੂਜੀ ਦੁਕਾਨ ਚੱਲਦੀ ਵੀ ਨਹੀਂ, ਉੱਥੇ ਖੜੇ ਹੀ ਨਹੀਂ ਜਾਂਦੇ।
ਬਿਲਕੁਲ ਜੀ ਬਿਲਕੁਲ। ਇਹ ਸੀ ਭਾਗੂ ਰੋਡ ਬਠਿੰਡਾ ਦੇ ਦੁਕਾਨਦਾਰ, ਜਿਨ੍ਹਾਂ ਨੇ ਕਿਹਾ ਕਿ ਅਸੀਂ ਜੋ ਨਗਰ ਨਿਗਮ ਬਠਿੰਡਾ ਵੱਲੋਂ ਜਿਹੜਾ ਮਤਾ ਪਾਇਆ ਗਿਆ ਵੀ ਅਸੀਂ ਜਿਹੜੀ ਇਹ ਭਾਗੂ ਰੋਡ ਬਠਿੰਡਾ ਦੀ ਜਿਹੜੀ ਸੜਕ ਹੈ 60 ਫੁੱਟ ਜਿਹੜੀ ਚੌੜੀ ਕਰਨ ਜਾ ਰਹੇ ਹਾਂ, ਇਸ ਨੂੰ ਲੈ ਕੇ ਭਾਗੂ ਰੋਡ ਬਠਿੰਡਾ ਦੇ ਜਿਹੜੇ ਦੁਕਾਨਦਾਰਾਂ ਵੱਲੋਂ ਨਗਰ ਨਿਗਮ ਬਠਿੰਡਾ ਦੇ ਮੁਰਦਾਬਾਦ ਦੇ ਜਿਹੜੇ ਨਾਰੇ ਲਗਾਏ ਜਾ ਰਹੇ ਆ ਅਤੇ ਜਿਹੜੀ ਫੁੱਲ ਫਲੈਟ ਜਿਹੜੀ ਵਿਰੋਧਤਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਕੁਝ ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਵੀ ਭਾਗੂ ਰੋਡ ਬਠਿੰਡਾ ਤੇ ਪਹੁੰਚੇ ਆ, ਗੱਲਬਾਤ ਕਰਦੇ ਆ ਉਹਨਾਂ ਨਾਲ, ਉਹਨਾਂ ਦਾ ਵੀ ਕੀ ਕਹਿਣਾ ਇਸ ਮਸਲੇ ਬਾਰੇ। ਸਰ, ਭਾਗੂ ਰੋਡ ਬਠਿੰਡਾ ਤੇ ਪਹੁੰਚੇ ਹੋ, ਕੀ ਗੱਲਬਾਤ ਹੋਈ ਹੈ? ਦੁਕਾਨਦਾਰਾਂ ਨਾਲ ਤੁਸੀਂ ਗੱਲਬਾਤ ਕੀਤੀ ਹੈ?
ਦੁਕਾਨਦਾਰਾਂ ਨੂੰ ਅਸੀਂ ਕਿਹਾ ਸੀ, ਨੋਟਿਸ ਦੇ ਰਹੇ ਹਾਂ ਸਿਰਫ 7 ਦਿਨਾਂ ਦਾ, ਇਹਦੇ ਵਿੱਚ ਤੁਸੀਂ ਆਪਣਾ ਰਿਪਲਾਈ ਦੇਣਾ, ਜੋ ਵੀ ਤੁਹਾਡੇ ਕੋਲ ਓਨਰਸ਼ਿਪ ਡਾਕੂਮੈਂਟਸ ਨੇ, ਕੋਈ ਨਕਸ਼ਾ ਪਾਸ ਹੈ ਜਾਂ ਕੁਝ ਹੈ, ਉਹ ਡਾਕੂਮੈਂਟਸ ਅਸੀਂ ਮੰਗਿਆ ਸਿਰਫ ਅਜੇ ਇਹਨਾਂ ਤੋਂ।
ਸਰ, ਇਹ
ਠੀਕ ਹੈ, ਉਸ ਤੋਂ ਬਾਅਦ ਅਗਲੀ ਕਾਰਵਾਈ ਹੋਣੀ।
ਸਰ, ਇਹ ਕਿੰਨੇ ਫੁੱਟ ਰੋਡ ਚੌੜੀ ਹੋਣੀ ਹੈ?
60 ਫੁੱਟ ਚੌੜੀ ਸੜਕ ਹੋਣੀ ਹੈ, ਜਿਹਦਾ ਮਤਾ ਪਿਆ ਜਨਰਲ ਹਾਊਸ ਦੇ ਵਿੱਚ ਪਿਛਲੀ ਮੀਟਿੰਗ 'ਚ ਪਾਸ ਹੋਇਆ ਸੀਗਾ। 60 ਫੁੱਟ ਚੌੜੀ ਸੜਕ ਕਰਨੀ ਹੈ ਨਗਰ ਨਿਗਮ।
ਹੁਣ ਤੱਕ ਕਿੰਨੇ ਕੁ ਦੁਕਾਨਦਾਰਾਂ ਨੂੰ ਨੋਟਿਸ ਕੱਢ ਚੁੱਕੇ ਹੋ?
ਸ਼ੁਰੂ ਕੀਤਾ ਜੀ ਅੱਜ, ਸਾਰਿਆਂ ਨੂੰ ਦਵਾਂਗੇ, ਜਿੰਨੇ ਵੀ ਇਸ ਰੋਡ ਤੇ ਆਣਗੇ ਸਾਰਿਆਂ ਨੂੰ ਨੋਟਿਸ ਦੇਣੇ ਆ।
ਇਹ ਅੱਜ ਸਟਾਰਟਿੰਗ ਹੈ?
ਸਟਾਰਟਿੰਗ ਹੈ ਅੱਜ, ਸਾਰਿਆਂ ਨੂੰ ਨੋਟਿਸ ਵੰਡੇ ਜਾਣਗੇ ਅੱਜ।
ਅੱਛਾ, ਕਿੰਨੀ ਕੁ ਦੇਰ ਤੱਕ ਇਹ ਮੁਕੰਮਲ ਹੋ ਜਾਣਾ ਜੀ?
7 ਦਿਨਾਂ ਦੇ ਵਿੱਚ ਇਹਨਾਂ ਤੋਂ ਜਵਾਬ ਮੰਗਿਆ ਜੀ, ਫਿਰ ਉਸ ਤੋਂ ਬਾਅਦ ਉਹਦੀ ਸੁਣਵਾਈ ਕਰਕੇ ਜੋ ਵੀ ਹੋਏਗਾ ਡਿਸੀਜਨ ਆਫਿਸ ਦਾ, ਉਹਦੇ ਹਿਸਾਬ ਨਾਲ ਕਾਰਵਾਈ ਅੱਗੇ ਹੋਏਗੀ।
ਕੁਝ ਦੁਕਾਨਦਾਰਾਂ ਨਾਲ ਗੱਲ ਹੋਈ ਹੈ ਇਸ ਮੈਟਰ 'ਚ?
ਨਹੀਂ, ਅਜੇ ਕਿਸੇ ਨਾਲ ਗੱਲ ਨਹੀਂ ਹੋਈ।
ਕੀ ਲੱਗਦਾ ਤੁਹਾਨੂੰ ਕਈ ਦੁਕਾਨਦਾਰ ਇਸ ਦੀ ਵਿਰੋਧਤਾ ਵੀ ਕਰਨਗੇ?
ਦੇਖੋ, ਹੋ ਸਕਦਾ ਜੀ ਕੁਝ ਹੋਵੇ, ਪਰ ਜੋ ਵੀ ਹੈ ਸੌਰਟ ਆਊਟ ਜਿਹੜਾ ਬੈਠ ਕੇ ਆਫਿਸ ਦੇ ਵਿੱਚ ਹੀ ਹੋਏਗਾ ਦੱਸੋ।
ਸਰ, ਇਹ ਜਿਹੜਾ ਮਾਸਟਰ ਪਲਾਨ ਹੈ, ਕਹਿੰਦੇ ਕਾਫੀ ਦੇਰ ਦਾ ਤਿਆਰ ਕੀਤਾ ਹੋਇਆ ਨਗਰ ਨਿਗਮ ਬਠਿੰਡਾ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਵਿੱਚ ਜਿਹੜਾ ਹੁਣ ਰੈਜ਼ੋਲੂਸ਼ਨ ਪੈ ਚੁੱਕਿਆ 60 ਫੁੱਟ ਦਾ, ਉਹ ਪਾਸ ਵੀ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਉਹਦੇ ਹਿਸਾਬ ਨਾਲ 60 ਫੁੱਟ ਕਰਨੀ ਹੈਗੀ ਹੈ ਸੜਕ ਆਪਾਂ ਨੇ।
ਇਹ ਰੋਡ ਚੌੜਾ ਹੋ ਕੇ ਹੀ ਰਹੇਗਾ ਜੀ?
ਚੌੜਾ ਹੋਏਗਾ 60 ਫੁੱਟ, ਜਿਹਦੀ ਕਮਰਸ਼ੀਅਲ ਐਕਟੀਵਿਟੀ ਸਾਰੀ ਤੇ ਹੋ ਰਹੀ ਹੈ, 60 ਫੁੱਟ ਹੀ ਤੇ ਹੀ ਕਮਰਸ਼ੀਅਲ ਅਲਾਉਡ ਹੁੰਦੀ ਹੈ। ਉਸ ਤੋਂ ਬਿਨਾਂ ਫਿਰ ਸਾਰੇ ਇਲੀਗਲ ਬਣਾਈ ਜਾਂਦੇ ਨੇ, ਫਿਰ ਦਿੱਕਤਾਂ ਆਉਂਦੀਆਂ ਨੇ ਜੀ।
ਦੁਕਾਨਦਾਰਾਂ ਨੂੰ ਫਿਰ ਇਹਦਾ ਮੁਆਵਜ਼ਾ ਵੀ ਦਿੱਤਾ ਜਾਊਗਾ ਵੀ ਜਿਨ੍ਹਾਂ ਦੀ ਆਪ ਦੀ ਜ਼ਮੀਨ ਹੈ?
ਉਹ ਡਿਸੀਜਨ ਆਫਿਸ ਦਾ ਹੋਏਗਾ ਜੀ, ਜੋ ਵੀ ਡਿਸੀਜਨ ਹੋਏਗਾ ਹਾਈ ਲੈਵਲ ਤੇ, ਉਹ ਡਿਸੀਜਨ ਹੋਏਗਾ ਜੀ।
ਕੁਝ ਦੁਕਾਨਾਂ ਦੇ ਮਾਲਕ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਸਵੰਤ ਸਿੰਘ।
ਜਸਵੰਤ ਜੀ, ਜੇ ਗੱਲ ਕਰੀਏ ਨਗਰ ਨਿਗਮ ਬਠਿੰਡਾ ਵੱਲੋਂ ਅੱਜ ਭਾਗੂ ਰੋਡ ਦੀਆਂ ਜਿਹੜੀਆਂ ਦੁਕਾਨਾਂ ਹੈ, ਉਹਨਾਂ ਦੁਕਾਨਦਾਰਾਂ ਨੂੰ ਨੋਟਿਸ ਕੱਢੇ ਗਏ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਦੁਕਾਨਦਾਰਾਂ ਨੂੰ ਨੋਟਿਸ ਤਾਂ ਨਹੀਂ ਕੱਢੇ ਗਏ, ਪਹਿਲੀ ਗੱਲ ਇਹ ਆ। ਮਾਲਕ ਕੋਈ ਦੁਕਾਨਦਾਰ ਨੂੰ ਪਤਾ ਵੀ ਨਹੀਂ। ਜੇ ਦੇ ਦੇ ਤੇ ਨੋਟਿਸ ਉਹਦੇ ਕੋਈ ਵੈਲਿਊ ਨਹੀਂ ਹੈ, ਠੀਕ ਹੈ। ਬਾਕੀ ਬਿਲਕੁਲ ਸਰਾਸਰ ਗਲਤ ਹੈ, ਐਵੇਂ ਲੋਕਾਂ ਨੂੰ ਖਾਮਖਾ ਤੰਗ ਕਰਨ ਵਾਲੀ ਗੱਲ ਹੈ। ਜੇ ਸੜਕ ਦੀ ਕੋਈ ਲੋੜ ਹੈ, ਕੋਈ 2 ਫੁੱਟ ਜਾਂ 4 ਫੁੱਟ ਤੱਕ ਚਲੋ ਕੀਤੀ ਜਾ ਸਕਦੀ, ਅਸੀਂ ਵੀ ਤਿਆਰ ਹਾਂ। ਪਰ ਜੇ ਤੁਸੀਂ ਕਹੋ ਵੀ ਲੋਕਾਂ ਨੂੰ ਹਟਾ ਹੀ ਦੇਣਾ ਹੈ, ਸਰਕਾਰਾਂ ਲੋਕਾਂ ਨੂੰ ਵਸਾਉਣ ਵਾਸਤੇ ਹੁੰਦੀਆਂ, ਨਾ ਕਿ ਉਹਨਾਂ ਨੂੰ ਕਿਸੇ ਨੂੰ ਉਜਾੜਨ ਵਾਸਤੇ ਹੁੰਦੀਆਂ। ਨਗਰ ਨਿਗਮ ਤਾਂ ਲੋਕਾਂ ਨੂੰ ਭਲਾ ਕਰਨ ਵਾਸਤੇ ਬਣਾਈ ਹੈ, ਨਾ ਕਿ ਲੋਕਾਂ ਦੀ ਦੁਕਾਨਾਂ ਬੰਦ ਕਰਾ ਦਿਓ, ਲੋਕਾਂ ਦਾ ਰੋਜ਼ਗਾਰ ਬੰਦ ਕਰਾ ਦਿਓ। ਕਿਵੇਂ ਗੱਡੀ ਚੱਲੂ?
ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਕਹਿ ਰਹੇ ਆ ਬਠਿੰਡਾ 'ਚ ਟ੍ਰੈਫਿਕ ਦੀ ਸਮੱਸਿਆ ਬਹੁਤ ਹੈ, ਜਦੋਂ ਕੋਈ ਧਰਨੇ ਪ੍ਰਦਰਸ਼ਨ ਇੱਥੇ ਸੈਕਟਰੀਏਟ ਕੋਲੇ ਲੱਗ ਜਾਂਦੇ ਆ, ਜਿਹੜਾ ਵਹੀਕਲ ਹੈਗੇ ਆ ਉਹ ਭਾਗੂ ਰੋਡ ਬਠਿੰਡਾ ਤੋਂ ਹੀ ਅੱਗੇ ਵੱਲ ਜਾਂਦੇ ਆ। ਕੀ ਕਹਿਣਾ ਚਾਹੋਗੇ?
ਸਮੱਸਿਆ ਕਿੱਥੇ ਨਹੀਂ ਹੈਗੀ? ਜਿਹੜਾ ਆਪਣਾ ਧੋਬੀ ਬਾਜ਼ਾਰ ਹੈ, ਉੱਥੇ ਸਮੱਸਿਆ ਨਹੀਂ ਹੈ? ਉਹ ਹੱਲ ਕਰਤੀ ਅੱਜ ਤੱਕ ਇਹਨਾਂ ਨੇ? ਸਿਰਫ ਕਿਸੇ ਦੀ ਲਾਈ ਲੱਗਦੇ ਮੋਹ ਚੱਕ ਕੇ ਉਂਗਲ ਦੇ ਕੇ ਲੋਕਾਂ ਨੂੰ ਖਰਾਬ ਕਰਨ ਵਾਲੀ ਗੱਲ ਹੈ। ਸਮੱਸਿਆ ਥਾਂ ਥਾਂ ਤੇ ਆ, ਇਹਦੇ ਨਾਲ ਸਮੱਸਿਆ ਕਿੰਨੀ ਕੁ ਹੱਲ ਹੋ ਜਾਏਗੀ? 20 ਸੜਕਾਂ ਉਹ ਸੜਕ ਜਾਈ ਤੋੜ ਉੱਥੋਂ ਤੱਕ, ਉਹ ਕਿਉਂ ਨਹੀਂ ਉਸ ਟ੍ਰੈਫਿਕ ਪਿੱਛੋਂ ਟ੍ਰੈਫਿਕ ਕੀਤਾ ਜਾਂਦਾ? ਇੱਥੋਂ ਲਾ ਕੇ ਟ੍ਰੈਫਿਕ ਨੂੰ ਡਾਈਵਰਟ ਕਰਨਾ ਹੈ ਤੇ ਪਿੱਛੇ ਨਹਿਰ ਤੱਕ ਉਹ ਨਹੀਂ ਕੀਤਾ ਜਾ ਸਕਦਾ? ਨਹਿਰ ਤੇ ਸੜਕ ਮਿਲਦੀ ਨਾ ਬੜੀ 200 ਫੁੱਟ ਮਿਲਦੀ, ਉਥੋਂ ਟ੍ਰੈਫਿਕ ਉੱਥੇ ਲੈ ਕੇ ਆਉਣਾ। ਜਿਹੜੀ ਆਪਣੀ ਹੈਗੀ ਪਾਵਰ ਹਾਊਸ ਰੋਡ ਤੇ ਕਿੰਨੀ ਵੱਡੀ ਸੜਕ ਹੈ।
ਅੰਕਲ ਜੀ, ਜਿਹੜਾ ਤੁਹਾਨੂੰ ਨੋਟਿਸ ਕੱਢਿਆ, ਇਸ ਨੋਟਿਸ 'ਚ ਕੀ ਲਿਖਿਆ ਜੀ?
ਸਾਨੂੰ ਕੋਈ ਨੋਟਿਸ ਆਇਆ ਹੀ ਨਹੀਂ, ਕੱਢੇ ਤੱਕ ਤੇਰੀ ਗੱਲ ਆਇਆ ਹੀ ਨਹੀਂ।
ਨਹੀਂ, ਕਿਸੇ ਕਈ ਦੁਕਾਨਦਾਰਾਂ ਨੂੰ ਨੋਟਿਸ ਦਿੱਤਾ, ਉਸ 'ਚ ਕੀ ਲਿਖਿਆ?
ਆਓ ਜੀ, ਇੱਕ ਮਿੰਟ, ਪੜ੍ਹ ਕੇ ਸੁਣਾ ਦੇ ਤੁਹਾਡੇ ਨਾਲ ਤੇ ਤੁਸੀਂ ਮਕਾਨ ਮਾਲਕ ਹੋ। ਇਹ ਮਕਾਨ ਮਾਲਕਾਂ ਨੂੰ ਨੋਟਿਸ ਨਹੀਂ ਹੈ, ਕਿਰਾਏਦਾਰਾਂ ਨੂੰ ਨੋਟਿਸ ਹੈ। ਅਣਅਧਿਕਾਰਤ ਉਸਾਰੀ ਤੇ ਦਸਤਾਵੇਜ਼ ਦੇਣ ਸੰਬੰਧੀ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਮਾਣਯੋਗ ਜਨਰਲ ਹਾਊਸ ਵੱਲੋਂ ਮਤਾ ਨੰਬਰ 295 ਮਿਤੀ 25/1/2024 ਪ੍ਰਵਾਨ ਕੀਤਾ ਗਿਆ ਹੈ, ਜਿਸ ਵਿੱਚ ਭਾਗੂ ਰੋਡ ਨੂੰ 60 ਫੁੱਟ ਚੌੜਾ ਕੀਤਾ ਜਾਣਾ ਹੈ, ਜਿਸ ਦੇ ਸੰਬੰਧ ਵਿੱਚ ਆਪ ਨੂੰ PMC act 1976 ਧਾਰਾ 246(2) ਅਧੀਨ ਕੀਤੇ ਗਏ ਸਰਕਾਰੀ ਰਸਤੇ ਉੱਪਰ ਨਜਾਇਜ਼ ਕਬਜ਼ੇ, ਬਿਲਕੁਲ ਗਲਤ ਹੈ, ਕੋਈ ਨਜਾਇਜ਼ ਕਬਜ਼ਾ ਨਹੀਂ। ਇਹ ਪਹਿਲਾਂ ਕੱਚਾ ਰਸਤਾ ਸੀ, ਭਾਗੂ ਪਿੰਡ ਤੱਕ ਜਾਂਦਾ ਸੀ। ਜਦੋਂ ਇੱਥੇ ਬੜੇ ਛਾਉਣੀ ਬਣ ਗਈ ਤੇ ਰਸਤਾ ਅੱਗੋਂ ਬੰਦ ਹੋ ਗਿਆ।
ਸਰ, ਰਸਤਾ ਹੁਣ ਉਸ ਤੋਂ ਜ਼ਿਆਦਾ ਹੈ। ਜਦੋਂ ਇਸਤੇਮਾਲ ਹੋਈ ਸੀ, ਉਸ ਤੋਂ ਪਹਿਲਾਂ ਇਹ ਰਸਤਾ ਸਾਰਾ 20 ਫੁੱਟ ਸੀ, ਇਹ ਰਸਤਾ ਹੁਣ 35 ਫੁੱਟ ਹੈ। ਇਹ ਅਸੀਂ ਕਬਜ਼ਾ ਕਿਹੜਾ ਕੀਤਾ ਹੈ?
ਨਹੀਂ ਅੰਕਲ ਜੀ, ਜਿਵੇਂ ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਕਹਿ ਰਹੇ ਆ ਟ੍ਰੈਫਿਕ ਦੀ ਸਮੱਸਿਆ ਬਹੁਤ ਆ ਰਹੀ ਹੈ ਬਠਿੰਡਾ 'ਚ, ਤਾਂ ਕਰਕੇ ਇਹ ਸੜਕ ਚੌੜੀ ਕੀਤੀ ਜਾ ਰਹੀ ਹੈ।
ਬਿਲਕੁਲ ਸਮੱਸਿਆ ਮੈਂ ਕਹਿੰਦਾ ਹੈਗੀ, ਪਰ ਜਦੋਂ ਸਮੱਸਿਆ ਦਾ ਹੱਲ ਹੈ, 200 ਫੁੱਟ ਦੀ ਸੜਕ ਬਣੀ ਰਿੰਗ ਰੋਡ, ਉਸ ਪਾਵਰ ਹਾਊਸ ਰੋਡ ਨੂੰ ਮਿਲਦੀ ਤੇ ਮੇਨ ਰੋਡ ਤੇ ਮਿਲਦੀ, ਉੱਥੇ ਕਿਉਂ ਨਾ ਕੱਢਿਆ ਟ੍ਰੈਫਿਕ? ਇਧਰ ਦੀ ਕਿਉਂ ਕੱਢਿਆ ਜਾਏ? ਲੋਕਾਂ ਨੂੰ ਵਸਦਿਆਂ ਨੂੰ ਕਿਉਂ ਉਜਾੜਿਆ ਜਾਏ?
ਮੈਂ ਚੌਕ ਮਿੱਠੂ ਵਾਲਾ ਬਾਜ਼ਾਰ।
ਤੁਸੀਂ ਫੁੱਲ ਫਲੈਟ ਦੀ ਵਿਰੋਧਤਾ ਕਰਦੇ ਹੋ?
ਬਿਲਕੁਲ ਫੁੱਲ ਕੇ ਫਲੈਟ ਕਰ। ਹਾਂ, ਠੀਕ ਹੈ, 2 ਫੁੱਟ ਜਾਂ 4 ਫੁੱਟ ਤਾਂ ਲੈਣੀ ਸੜਕ, ਅਸੀਂ ਮਰਜ਼ੀ ਨਾਲ ਦੇਣ ਵਿਚਾਰ ਹਾਂ। ਪਰ ਜੇ ਕਹੇ ਵੀ ਅਸੀਂ ਤੁਹਾਨੂੰ 100 ਫੁੱਟ ਹੀ ਕਰ ਦਿਆਂਗੇ, ਇਹ ਸੰਭਵ ਨਹੀਂ ਹੈ, ਕਦੇ ਵੀ ਨਹੀਂ ਹੋ ਸਕਦਾ। ਅਸੀਂ ਬਿਲਕੁਲ ਇਹਦੇ ਅਗੇਂਸਟ ਹਾਂ, ਕਿਉਂਕਿ ਲੋਕਾਂ ਦਾ ਰੁਜ਼ਗਾਰ ਖੁੱਸੇਗਾ, ਲੋਕਾਂ ਦੀ ਕਮਾਈ ਖੁੱਸੇਗੀ, ਲੋਕਾਂ ਦੇ ਘਰ ਢਹਿਣਗੇ। ਬਿਲਕੁਲ ਗਲਤ ਹੈ।
ਜਿਹੜੇ ਨੋਟਿਸ ਕੱਢੇ ਗਏ ਆ ਭਾਗੂ ਰੋਡ ਦੇ ਦੁਕਾਨਦਾਰਾਂ ਨੂੰ, ਇਸ ਨੂੰ ਲੈ ਕੇ ਨਗਰ ਨਿਗਮ ਬਠਿੰਡਾ ਦੇ ਅਧਿਕਾਰੀਆਂ ਨਾਲ ਵੀ ਮਿਲੋਗੇ?
ਹਾਂ, ਲੋੜ ਪਈ ਤਾਂ ਮਿਲਾਂਗੇ, ਪਰ ਸਾਨੂੰ ਨੋਟਿਸ ਅਜੇ ਤੱਕ ਆਇਆ ਹੀ ਨਹੀਂ, ਮਿਲੀਏ ਕਿਹਨੂੰ ਜਾ ਕੇ? ਇਹ ਲਿਖਿਆ ਸੀ ਕਮੇਟੀ ਨੇ ਮੀਟਿੰਗ ਕੀਤੀ। ਜਿਹੜੀ ਕਮੇਟੀ ਬਣਾਈ ਹੈ, ਐਮਸੀ ਬਣਾਏ ਨੇ ਜਾਂ ਕੋਈ ਬਣਾਏ ਨੇ, ਉਹ ਲੋਕਾਂ ਦੇ ਭਲੇ ਵਾਸਤੇ ਨੇ, ਨਾ ਕਿ ਲੋਕਾਂ ਦੇ ਘਰ ਉਜਾੜਨ ਵਾਸਤੇ। ਜਨਰਲ ਹਾਊਸ ਨੇ ਮੀਟਿੰਗ ਕਰ ਲਈ, ਕੀ ਸਾਥੋਂ ਐਡਮਿਨਿਸਟ੍ਰੇਸ਼ਨ ਨੇ ਪੁੱਛਿਆ ਵੀ ਜਿਹੜੇ ਲੋਕ ਇੱਥੋਂ ਦੇ ਹੈਗੇ ਨੇ, ਉਹਨਾਂ ਨੂੰ ਕੋਈ ਤਕਲੀਫ ਹੈ? ਇੱਕ ਬੰਦਾ ਜੇ ਦੂਜੇ ਪਾਸੇ ਬੈਠਾ ਇੱਥੋਂ 100 ਫੁੱਟ ਦੂਰ ਜਾ ਕੇ, ਉਹਦੀ ਸਮੱਸਿਆ ਤੇ ਮੇਨ ਰੋਡ ਦੀ ਸਮੱਸਿਆ ਦਾ ਫਰਕ ਨਹੀਂ ਹੈਗਾ। ਤੁਹਾਡੇ ਘਰ ਤੋਂ 4 ਫੁੱਟ ਘਰ ਦੂਰ ਕੋਈ 10 ਫੁੱਟ ਬੈਠਾ ਹੈ, ਉਹ ਤਾਂ ਕਹੇਗਾ ਜੀ ਤੇ ਸਾਰੇ ਦੇ ਘਰ ਢਾਹ ਦਿਓ, ਮੇਰਾ ਘਰ ਘਰ ਰਹਿਣ ਦਿਓ।
ਤੁਸੀਂ ਕਹਿ ਰਹੇ ਹੋ ਵੀ ਮੈਨੂੰ ਨੋਟਿਸ ਨਹੀਂ ਆਇਆ, ਦੁਕਾਨਦਾਰਾਂ ਨੂੰ ਅੰਕਲ ਜੀ ਸੁਣੋ, ਆਹ ਨੋਟਿਸ ਵੀ ਤੁਹਾਡੇ ਕੋਲੇ ਤਾਂ ਹੈ।
ਕਿਸੇ ਨੂੰ ਵੀ ਨਹੀਂ ਆਇਆ। ਇਹ ਨੋਟਿਸ ਆਇਆ ਕਿਰਾਏਦਾਰਾਂ ਨੂੰ।
ਚਲੋ ਕੋਈ ਵੀ ਕੁਛ ਤਾਂ ਹੁਣ ਸੁਣੋ ਪਹਿਲਾਂ ਮੇਰੀ ਗੱਲ। ਅੰਕਲ ਜੀ, ਤੁਸੀਂ ਕਹਿ ਰਹੇ ਹੋ ਵੀ ਮੈਨੂੰ ਨੋਟਿਸ ਨਹੀਂ ਆਇਆ, ਤੁਸੀਂ ਮਾਲਕ ਹੋ, ਪਰ ਤੁਸੀਂ ਦੁਕਾਨਦਾਰਾਂ ਨਾਲ ਤਾਂ ਇੱਥੇ ਆਏ ਹੋ, ਕੀ ਕਹਿਣਾ ਚਾਹੋਗੇ?
ਨਹੀਂ ਹੈ। ਬਿਲਕੁਲ, ਦੁਕਾਨਦਾਰਾਂ ਦੀ ਰਿਕੁਐਸਟ ਇਹ ਹੈ ਵੀ ਉਹਨਾਂ ਦਾ ਰੁਜ਼ਗਾਰ ਚੱਲਦੇ ਨੂੰ ਬੰਦ ਨਾ ਕੀਤਾ ਜਾਏ, ਕਿਉਂਕਿ ਜੇ ਦੁਕਾਨਾਂ ਹੀ ਢਹਿ ਗਈਆਂ ਤੇ ਰੁਜ਼ਗਾਰ ਉਹਨਾਂ ਦੇ ਬੰਦ ਹੋ ਜਾਣਗੇ। ਇਹ ਉਹਨਾਂ ਦੀ ਸਮੱਸਿਆ ਹੈ। ਅਸੀਂ ਇਹ ਵੀ ਸਮਝਦੇ ਹਾਂ ਵੀ ਉਹਨਾਂ ਲੋਕਾਂ ਦਾ ਰੁਜ਼ਗਾਰ ਚੱਲਦਾ ਰਹਿਣਾ ਚਾਹੀਦਾ, ਕਦੇ ਬੰਦ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਜਿਵੇਂ ਹੋ ਸਕਦਾ ਜਾਇਜ਼। ਇਹ ਨਜਾਇਜ਼ ਤੌਰ ਤੇ ਸੜਕਾਂ ਚੌੜੀਆਂ ਕਰਕੇ ਟ੍ਰੈਫਿਕ ਦੀ ਸਮੱਸਿਆ ਹੱਲ ਕਰੋ ਤੇ ਬੇਰੁਜ਼ਗਾਰੀ ਦੀ ਸਮੱਸਿਆ ਕੌਣ ਹੱਲ ਕਰੂ?
ਇਸ ਮਸਲੇ ਨੂੰ ਲੈ ਕੇ ਨਗਰ ਨਿਗਮ ਬਠਿੰਡਾ ਦੇ ਕਮਿਸ਼ਨਰ ਨੂੰ ਮਿਲਿਆ ਜਾਏਗਾ?
ਬਿਲਕੁਲ ਮਿਲਿਆ ਜਾਏਗਾ, ਲੋੜ ਪਊਗੀ ਤਾਂ ਮਿਲਾਂਗੇ।
ਜੇ ਫਿਰ ਵੀ ਤੁਹਾਡਾ ਇਸ ਮਸਲੇ ਦਾ ਹੱਲ ਨਹੀਂ ਕਰਦਾ ਨਗਰ ਨਿਗਮ ਬਠਿੰਡਾ, ਤਾਂ ਤੁਹਾਡੇ ਅਗਲੇ ਸੰਘਰਸ਼ ਕੀ ਹੋਣ ਵਾਲੇ ਆ?
ਜੋ ਸਾਥੋਂ ਹੋਏਗਾ, ਅਸੀਂ ਇਕੱਠੇ ਹੋ ਕੇ ਮੁਜ਼ਾਹਰੇ ਧਰਨੇ ਵੀ ਕਰਾਂਗੇ, ਕੋਰਟ ਦਾ ਸਹਾਰਾ ਵੀ ਲਾਂਗੇ, ਜੋ ਵੀ ਸਾਥੋਂ ਹੋ ਸਕਿਆ ਅਸੀਂ ਉਹ ਕਰਾਂਗੇ।
ਬਿਲਕੁਲ ਜੀ ਬਿਲਕੁਲ, ਇਹ ਸੀ ਭਾਗੂ ਰੋਡ ਬਠਿੰਡਾ ਦੇ ਦੁਕਾਨਦਾਰ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਨਗਰ ਨਿਗਮ ਬਠਿੰਡਾ ਵੱਲੋਂ ਜਿਹੜੀ ਭਾਗੂ ਰੋਡ ਦੇ ਦੁਕਾਨਦਾਰਾਂ ਨਾਲ ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਕਈ ਦੁਕਾਨਦਾਰਾਂ ਨੂੰ ਤਾਂ ਜਿਹੜੇ ਨੋਟਿਸ ਆਏ ਆ, ਪਰ ਜਿਹੜੇ ਅਸਲ ਮਾਲਕ ਹੈ ਉਹਨਾਂ ਨੂੰ ਨਗਰ ਨਿਗਮ ਬਠਿੰਡਾ ਵੱਲੋਂ ਹਜੇ ਤੱਕ ਜਿਹੜੇ ਨੋਟਿਸ ਨਹੀਂ ਕੱਢੇ ਗਏ। ਦੂਜੇ ਪਾਸੇ ਜੇ ਗੱਲ ਕਰੀਏ, ਨਗਰ ਨਿਗਮ ਬਠਿੰਡਾ ਦੇ ਇੱਥੇ ਅਧਿਕਾਰੀ ਪਹੁੰਚੇ ਸੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਨਗਰ ਨਿਗਮ ਬਠਿੰਡਾ ਦੀ ਜਿਹੜੀ ਹਾਊਸ ਦੀ ਮੀਟਿੰਗ ਤੇ ਮਤਾ ਪਾਸ ਕੀਤਾ ਗਿਆ ਵੀ ਭਾਗੂ ਰੋਡ ਬਠਿੰਡਾ ਜਿਹੜਾ 60 ਫੁੱਟ ਚੌੜਾ ਕੀਤਾ ਜਾਣਾ ਹੈ। ਇਸ ਨੂੰ ਲੈ ਕੇ ਨਗਰ ਨਿਗਮ ਬਠਿੰਡਾ ਦੇ ਅਧਿਕਾਰੀਆਂ ਨੇ ਕਿਹਾ ਕਿ ਭਾਗੂ ਰੋਡ ਬਠਿੰਡਾ ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਭਾਗੂ ਰੋਡ ਬਠਿੰਡਾ ਦੀ ਜਿਹੜੀ ਸੜਕ ਹੈ, ਇਹ ਚੌੜੀ ਕੀਤੀ ਜਾਣੀ ਹੈ। ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਦਾ ਹੱਲ ਕਿਸ ਤਰ੍ਹਾਂ ਜਿਹੜਾ ਨਗਰ ਨਿਗਮ ਬਠਿੰਡਾ ਅਤੇ ਭਾਗੂ ਰੋਡ ਦੇ ਦੁਕਾਨਦਾਰਾਂ ਵੱਲੋਂ ਕੀਤਾ ਜਾਂਦਾ ਹੈ। ਕੈਮਰਾਮੈਨ ਸੋਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।